ਸੰਘਰਸ਼ੀ ਕਾਮਿਓ, ਤੁਹਾਨੂੰ ਇਸ ਗੱਲ ਦੀ ਵਧਾਈ ਕਿ ਅੱਜ ਬੱਚਿਆਂ ਸਮੇਤ ਤੁਸੀਂ ਇਸ ਸੰਘਰਸ਼ 'ਚ ਆਏ ਹੋ। ਕਿਸੇ ਧਰਨੇ 'ਚ ਆਉਣਾ, ਬੱਚਿਆਂ ਸਮੇਤ ਆ ਜਾਣਾ, ਜਾਂ ਕਿਸੇ ਧਰਨੇ 'ਚ ਬੈਠੀ ਸੰਗਤ ਦਾ ਜਾਂ ਉਸ ਜਨਤਾ ਦਾ ਕਨਾਤਰਾ ਕਿਸ ਕਿਸਮ ਦਾ ਹੈ, ਹਕੂਮਤਾਂ ਇਸ ਗੱਲ ਨੂੰ ਬਹੁਤ ਧਿਆਨ ਨਾਲ ਦੇਖਦੀਆਂ ਨੇ। ਹਕੂਮਤਾਂ ਡਾਢੀਆਂ ਹੁੰਦੀਆਂ ਨੇ, ਕੋਈ ਰੌਲਾ ਨਹੀਂ, ਕਿਉਂਕਿ ਉਹਨਾਂ ਕੋਲੇ ਸਾਰੀ ਤਾਕਤ ਹੈ, ਉਹਨਾਂ ਕੋਲੇ ਪੁਲਿਸ ਹੈ, ਉਹਨਾਂ ਕੋਲੇ ਕਾਨੂੰਨ ਹੈ, ਉਹਨਾਂ ਕੋਲੇ ਜੇਲ੍ਹਾਂ ਨੇ, ਸਰਮਾਇਆ ਵੀ ਉਹਨਾਂ ਦੇ ਹੱਥਾਂ 'ਚ ਹੈ, ਸਾਡੀ ਰੋਟੀ ਵੀ ਉਹਨਾਂ ਦੇ ਹੱਥਾਂ 'ਚ ਹੈ। ਇਸ ਕਰਕੇ ਆਪ ਤੋਂ ਡਾਢੇ ਨਾਲ ਜੇ ਭੇੜ ਲੈਣਾ ਹੈ, ਜੇ ਆਪ ਤੋਂ ਤਕੜੇ ਤੋਂ ਅਧਿਕਾਰ ਲੈਣੇ ਨੇ, ਆਪਣੇ ਹੱਕ ਲੈਣੇ ਨੇ, ਆਪਣੇ ਬੱਚਿਆਂ ਦੀ ਰੋਟੀ ਲੈਣੀ ਹੈ, ਸਾਡਾ ਲੜਨ ਦਾ ਤਰੀਕਾ ਉਹ ਨਹੀਂ ਹੋਊਗਾ ਜਿਹੜਾ ਤਰੀਕਾ ਹਾਕਮਾਂ ਦਾ ਹੁੰਦਾ। ਹਾਕਮ ਚਾਹੁੰਦੇ ਨੇ ਕਿਸੇ ਵੀ ਮੂਵਮੈਂਟ ਨੂੰ ਲੀਹ ਤੋਂ ਲਾਹੁਣ ਦੀ ਖਾਤਰ ਕਿ ਉਹ ਮੂਵਮੈਂਟ ਹਿੰਸਕ ਹੋ ਜਾਵੇ, ਉਹ ਭੜਕ ਜਾਵੇ, ਆਪਣੇ ਰਾਹਾਂ ਨੂੰ ਛੱਡ ਜਾਵੇ। ਸਾਡੇ ਵਾਸਤੇ ਸਭ ਤੋਂ ਵੱਡਾ ਸਵਾਲ ਇਹ ਹੈ, ਇਹ ਕੋਈ ਬਹਾਦਰੀ ਨਹੀਂ ਹੈ ਕਿ 1000 ਬੰਦਾ ਇਕੱਠਾ ਹੋਇਆ, ਕਿਸੇ ਨਾਕੇ 'ਚ ਵੱਜਿਆ, ਨਾਕਾ ਤੋੜ ਕੇ ਭੰਨ ਕੇ 10 ਕਰਮਾਂ ਗਾਂਹ ਚਲਾ ਗਿਆ। ਇੰਨੀ ਕੁ ਗੱਲ ਸਾਡੇ ਵਾਸਤੇ ਕਾਫੀ ਨਹੀਂ ਹੈ। ਜਿਹੜਾ ਸਾਡੇ ਬੜੇ ਫਿਲਾਸਫਰ ਤੇ ਸੁਲਝੇ ਹੋਏ ਬੰਦੇ, ਸਾਡੇ ਇਤਿਹਾਸ ਨੂੰ ਸਿਰਜਣਹਾਰ ਨੇ ਜਿਹੜੇ, ਉਹ ਲਿਖ ਕੇ ਗਏ ਨੇ ਕਿ ਰਾਜਿਆਂ ਤੋਂ ਵੱਡੀ ਸੰਗਤ ਹੁੰਦੀ ਹੈ। ਇਸ ਸੰਗਤ ਨੂੰ ਇਹ ਗੱਲ ਦੱਸਣੀ ਕਿ ਤੁਹਾਡੀ ਲੜਾਈ ਕਿਹਦੇ ਨਾਲ ਹੈ ਤੇ ਉਹਦੇ ਪਿੱਛੇ ਪਿੱਛੇ ਕਿਹੜੀਆਂ ਤਾਕਤਾਂ ਖੜੀਆਂ ਨੇ, ਤੇ ਉਹ ਲੜਾਈ ਨੂੰ ਫਤਿਹ ਕਰਨਾ ਹੈ, ਜੇ ਉਹਨੂੰ ਜਿੱਤਣਾ ਹੈ, ਇਹਦਾ ਤਰੀਕਾ ਇਹ ਹੈ ਕਿ ਜਿਹੜੇ ਤੁਹਾਡੇ ਆਪਦੇ ਹੈ, ਉਹਨਾਂ ਸਾਰਿਆਂ ਨਾਲ ਆਪਦੀ ਗੱਲ ਸਾਂਝੀ ਕਰਕੇ ਉਹਨਾਂ ਨੂੰ ਸਾਰਿਆਂ ਨੂੰ ਇਕੱਠੇ ਕਰੋ। ਜੇ ਉਹਨਾਂ ਨੂੰ ਇਕੱਠੇ ਨਹੀਂ ਕਰਦੇ, ਥੋੜੇ ਬੰਦੇ ਹੋ, ਹਕੂਮਤਾਂ ਕੁੱਟ ਦਿੰਦੀਆਂ ਨੇ, ਹਕੂਮਤਾਂ ਦੱਬ ਦਿੰਦੀਆਂ ਨੇ, ਹਕੂਮਤਾਂ ਜੇਲ੍ਹਾਂ 'ਚ ਬੰਦ ਕਰ ਦਿੰਦੀਆਂ ਨੇ। ਇਸ ਵੇਲੇ ਪੰਜਾਬ ਦੇ ਵਿੱਚ ਕਿਸਾਨ ਮੂਵਮੈਂਟ ਸਭ ਤੋਂ ਵੱਡੀ ਮੂਵਮੈਂਟ ਹੈ। ਹਕੂਮਤ ਨੇ ਉਹ ਤੇ ਵੀ ਬਾਜ਼ ਝਪਟ ਮਾਰੀ ਹੋਈ ਹੈ।
ਦਿਨ ਹੀ ਜਾਂਦੇ ਨੇ ਕਿ ਉਹ ਸਾਡੇ ਤੇ ਵੀ ਇਹ ਕੌਮ ਅੱਖ ਉਹਦੀ ਰੱਖੀ ਹੋਈ ਹੈ ਕਿ ਮੈਂ ਕਦੋਂ ਕਿਹਨੂੰ ਜੇਲ੍ਹਾਂ 'ਚ ਡੱਕ ਕੇ ਇਹਨਾਂ ਦੀ ਆਵਾਜ਼ ਕਿਵੇਂ ਬੰਦ ਕਰ ਦੇਵਾਂ। ਇਸ ਕਰਕੇ ਇਹ ਗੱਲ ਧਿਆਨ 'ਚ ਰੱਖਣੀ ਚਾਹੀਦੀ ਹੈ ਕਿ ਉਹ ਸਾਰੇ ਲੋਕ ਜਿਹੜੇ ਕਿਰਤਾਂ ਕਰਦੇ ਨੇ, ਉਹਨਾਂ ਤੇ ਮਾਰਾਂ ਪਾਉਣ ਵਾਲੀ ਕਿਹੜੀ ਪਾਲਿਸੀ ਹੈ ਦੁਨੀਆ ਦੀ, ਜਿਹਨੇ ਸਾਰੇ ਰੁਜ਼ਗਾਰ ਖਤਮ ਕਰਤੇ। ਕੱਚੇ ਕਾਮੇ, ਪੱਕੇ ਕਾਮੇ, ਕਾਮੇ ਤਾਂ ਕਾਮੇ ਹੁੰਦੇ ਨੇ, ਮੁਲਾਜ਼ਮ ਤਾਂ ਮੁਲਾਜ਼ਮ ਹੁੰਦੇ ਨੇ। ਇਹ ਕੱਚੇ ਦਾ ਸ਼ਬਦ ਕਿੱਥੋਂ ਆ ਗਿਆ? ਕਿਹਨੇ ਲਿਆਂਦਾ ਇਹ ਸ਼ਬਦ? ਇਸ ਕਰਕੇ ਇਹ ਸਾਰੇ ਕੱਚੇ ਸ਼ਬਦ ਉੱਥੋਂ ਆਏ ਨੇ ਜਿਹੜੇ ਇਹਨਾਂ ਦੇ ਪ੍ਰਭੂ ਸਰਮਾਇਆ ਦਿੰਦੇ ਨੇ ਇਹਨਾਂ ਨੂੰ ਹਕੂਮਤਾਂ ਚਲਾਉਣ ਦੀ ਖਾਤਰ, ਕਿਉਂਕਿ ਇਹਨਾਂ ਹਕੂਮਤਾਂ ਨੇ ਉਹਨਾਂ ਬੜੀਆਂ ਪੂੰਜੀਪਤੀ ਕੰਪਨੀਆਂ ਦੇ ਤਹਿਤ ਭਾਰਤ ਦੇ ਸਾਰੇ ਅਦਾਰੇ ਉਹਨਾਂ ਦੇ ਹਵਾਲੇ ਕੀਤੇ ਹੋਏ ਨੇ ਤੇ ਭਾਰਤ ਦੀ ਉਪਜਾਊ ਜ਼ਮੀਨ ਵੀ ਉਹਨਾਂ ਦੇ ਹਵਾਲੇ ਕਰਨੀ ਹੈ ਇਹਨਾਂ ਨੇ। ਆ ਜਿਹੜਾ ਕੱਚੇ ਪੱਕੇ ਰੁਜ਼ਗਾਰ ਦੀ ਗੱਲ ਕਰਦੇ ਹਾਂ ਆਪਾਂ, ਜਿਹੜੇ ਤੁਹਾਡੇ ਕੋਲੇ ਸਰਕਾਰੀ ਰੁਜ਼ਗਾਰ ਨੇ, ਜਦੋਂ ਸਰਕਾਰੀ ਅਦਾਰੇ ਨਾ ਰਹੇ ਤਾਂ ਸਰਕਾਰੀ ਰੁਜ਼ਗਾਰ ਰਹਿਣ ਦਾ ਕੀ ਸਵਾਲ ਹੈ? ਇਸ ਨੀਤੀ ਤੇ ਭਗਵੰਤ ਮਾਨ ਸਾਹਿਬ ਦੀ ਸਰਕਾਰ ਵੀ ਤੁਰੀ ਹੋਈ ਹੈ, ਇਸ ਨੀਤੀ ਤੇ ਬੀਜੇਪੀ ਦੀ ਸਰਕਾਰ ਹੈ ਤੇ ਕਾਂਗਰਸ ਵਾਲੀ ਸਰਕਾਰ ਵੀ, ਪਹਿਲੀਆਂ ਸਰਕਾਰਾਂ ਵੀ ਇਹਨਾਂ ਨੀਤੀਆਂ ਤੇ ਤੁਰਦੀਆਂ ਰਹੀਆਂ ਨੇ। ਜਿਹੜੇ ਲੋਕ ਇਹਨਾਂ ਨੀਤੀਆਂ ਤੇ ਤੁਰਨਗੇ, ਉਹਨਾਂ ਤੋਂ ਭਲੇ ਦੀ ਆਸ ਛੱਡ ਦਿਓ। ਉਹਨਾਂ ਵਾਸਤੇ ਦੋ ਲੋਕਾਂ ਦੀ ਲੋੜ ਸਿਰਫ ਉਦੋਂ ਹੈ ਜਦੋਂ ਵੋਟਾਂ ਲੈਣੀਆਂ ਨੇ, ਬਾਕੀ ਤਾਂ ਉਹਨਾਂ ਨੇ ਸਾਰੇ ਦਾ ਸਾਰਾ ਕੰਮ ਤਾਂ ਜੋਕਾਂ ਵਾਸਤੇ ਕਰਨਾ ਹੈ। ਉਸੇ ਰਾਹਾਂ ਤੇ ਤੁਰੀ ਹੋਈ ਹੈ ਭਗਵੰਤ ਮਾਨ ਸਾਹਿਬ ਦੀ ਸਰਕਾਰ। ਜਿਹੜਾ ਕੋਈ ਵੀ ਉਹਨਾਂ ਦੇ ਇਸ ਕੰਮ ਦਾ ਵਿਰੋਧ ਕਰਦਾ ਹੈ ਕਿ ਕਾਰਪੋਰੇਟ ਪੱਖੀ ਨੀਤੀਆਂ ਦਾ ਜਿਹੜਾ ਵੀ ਕੋਈ ਵਿਰੋਧ ਕਰੂਗਾ, ਉਹ ਉਹਨਾਂ ਦੇ ਰਾਹ ਦਾ ਰੋੜਾ ਹੈ। ਉਹਨਾਂ ਤੇ ਬਲਡੋਜ਼ਰ ਵੀ ਚੱਲਣਗੇ, ਉਹਨਾਂ ਨੂੰ ਗ੍ਰਿਫਤਾਰ ਵੀ ਕਰਨਗੇ, ਉਹਨਾਂ ਨੂੰ ਜੇਲ੍ਹਾਂ 'ਚ ਵੀ ਡੱਕਣਗੇ, ਉਹਨਾਂ ਤੇ ਝੂਠੇ ਪਰਚੇ ਵੀ ਪਾ ਦੇਣਗੇ, ਉਹਨਾਂ ਤੇ ਜੋ ਹੁੰਦਾ ਇਹ ਕਰਨਗੇ। ਇਸੇ ਕਰਕੇ ਪੁਲਿਸ ਨੂੰ ਇੰਨੇ ਅਧਿਕਾਰ ਦਿੱਤੇ ਹੋਏ ਨੇ। ਉਹ ਅਦਾਲਤ ਵੀ ਉਹੀ ਨੇ ਤੇ ਕੋਰਟਾਂ ਵੀ ਉਹੀ ਨੇ ਤੇ ਪੁਲਿਸ ਵੀ ਉਹੀ ਹੈ, ਉਹੀ ਸਾਰੇ ਫੈਸਲੇ ਕਰਦੇ ਨੇ, ਕਿਹਦਾ ਘਰ ਢਾਉਣਾ, ਕਿਹਦਾ ਮਕਾਨ ਢਾਉਣਾ, ਕਿਹਦੀ ਜਾਇਦਾਦ ਕੁਰਕ ਕਰਨੀ ਹੈ, ਕਿਹਨੂੰ। ਮੁਲਾਜ਼ਮ ਸਾਥੀਓ, ਤੁਹਾਡੀਆਂ ਕੁਝ ਸੀਮਤਾਂ ਨੇ, ਆਪਣੀਆਂ ਸੀਮਤਾਂ ਨੂੰ ਧਿਆਨ 'ਚ ਰੱਖਦਿਆਂ ਹੋਇਆਂ ਤੁਸੀਂ ਅੱਜ ਇੱਕ ਦਿਨ ਵਾਸਤੇ ਆਏ ਹੋ, ਤਨਖਾਹਾਂ ਕਟਾ ਕੇ ਆਏ ਹੋ।
ਤਨਖਾਹਾਂ ਨਹੀਂ ਕੱਟੀਆਂ ਜਾਣੀਆਂ ਚਾਹੀਦੀਆਂ ਤੁਹਾਡੀਆਂ। ਇਹ ਤੁਹਾਡਾ ਅਧਿਕਾਰ ਹੋਣਾ ਚਾਹੀਦਾ ਹੈ। ਇਹ ਸੰਵਿਧਾਨ ਅਧਿਕਾਰ ਦਿੰਦਾ ਹੈ। ਇਹ ਅਧਿਕਾਰ ਤੁਹਾਡਾ ਖੋਹਿਆ ਹੋਇਆ ਹੈ। ਕੱਚਾ ਰੁਜ਼ਗਾਰ ਨਹੀਂ ਚਾਹੀਦਾ, ਪੱਕਾ ਰੁਜ਼ਗਾਰ। ਇਹਦੇ ਪ੍ਰਾਈਵੇਟ ਪਲਾਨਾਂ ਦੇ ਹਵਾਲੇ ਕਰਨ ਦੀ ਲੋੜ ਕੀ ਪਈ ਹੈ? ਇਸ ਕਰਕੇ ਸਾਡਾ ਇੱਕ ਨੀਤੀ ਨਾਲ ਰੌਲਾ ਹੈ, ਕਿਸੇ ਮਨੁੱਖ ਨਾਲ ਨਹੀਂ ਰੌਲਾ। ਭਗਵੰਤ ਮਾਨ 2 ਸਾਲ ਹੈ, 4 ਸਾਲ ਹੈ, ਬਦਲ ਜਾਣਾ ਹੈ। ਪਹਿਲਾਂ ਬਦਲਦੇ ਰਹੇ ਨੇ। ਸਾਡਾ ਕਿਸੇ ਮੁੱਖ ਮੰਤਰੀ ਨਾਲ ਪਰਸਨਲ ਤੌਰ ਤੇ ਕੋਈ ਰੌਲਾ ਨਹੀਂ, ਸਾਡਾ ਨੀਤੀ ਨਾਲ ਰੌਲਾ ਹੈ। ਅਸੀਂ ਨੀਤੀ ਤਬਦੀਲ ਕਰਨ ਵਾਲੀ ਜਿਹੜੀ ਵੀ ਤਾਕਤ ਹੈ, ਅਸੀਂ ਉਹਨੂੰ ਕਹਾਂਗੇ ਸ਼ਾਬਾਸ਼ ਸ਼ੇਰੋ, ਆਓ ਕਾਰਪੋਰੇਟਾਂ ਦੇ ਹਵਾਲੇ। ਲੜਾਈ ਵੱਡੀ ਹੈ, ਪਰ ਲੜਾਈ ਲੰਮੀ ਹੈ, ਲੜਾਈ ਬਹੁਤ ਵਧੀਆ ਹੈ। ਇਹ ਜਿੱਤ ਜਿੱਤੀ ਜਾਣੀ ਹੈ, ਕਿਉਂਕਿ ਸਾਰੀ ਦੁਨੀਆ ਦੇ ਵਿੱਚ ਇਹ ਹਾਹਾਕਾਰ ਮੱਚੀ ਹੋਈ ਹੈ। ਜਿਹੜੇ ਬਹੁਤ ਹੰਕਾਰ ਕਰਦੇ ਨੇ ਕਿ ਮੈਂ ਮੁੱਖ ਮੰਤਰੀ ਹਾਂ, ਮੈਂ ਜੇ ਜੱਟਾਂ ਦਾ ਮੁੰਡਾ ਤਾਂ ਮੈਂ ਜੇ ਸ਼ਰੀਫ ਹਾਂ, ਮੈਂ ਸਖਤਾਈ ਨਹੀਂ ਕਰਨ ਜਾਣਦਾ। ਮਾਨ ਸਾਹਿਬ, ਸਾਨੂੰ ਇਸ ਗੱਲ ਦਾ ਪਤਾ ਹੈ, ਜੱਟ ਤਾਂ ਸੁਹਾਗੇ ਤੇ ਮਾਨ ਨਹੀਂ ਹੁੰਦਾ। ਹੁਣ ਤੁਸੀਂ ਕੁਰਸੀ ਤੇ ਹੋ, ਜਦੋਂ ਤੁਸੀਂ ਸਖਤਾਈ ਕਰੋਗੇ ਉਦੋਂ ਸਾਨੂੰ ਪਤਾ ਵੀ ਤੁਸੀਂ ਸਾਡੇ ਨਾਲ ਕੀ ਵਰਤਾਅ ਕਰੋਗੇ। ਕਰੋ, ਤੁਹਾਡੇ ਕੋਲ ਇਖਤਿਆਰ ਹੈ, ਤੁਹਾਡਾ ਆਪਦਾ ਕੰਮ ਹੈ, ਸਾਡਾ ਆਪਦਾ ਕੰਮ ਹੈ। ਇਸ ਕਰਕੇ ਭੈਣੋ ਤੇ ਭਰਾਵੋ, ਸੰਘਰਸ਼ ਕਰਨਾ ਸਾਡਾ ਕੰਮ ਹੈ, ਆਪਣੇ ਹੱਕਾਂ ਦੀ ਆਵਾਜ਼ ਉਠਾਉਣਾ ਸਾਡਾ ਕੰਮ ਹੈ। ਇਹ ਪੰਜਾਬ ਦੀ ਵਿਰਾਸਤ ਹੈ, ਇਹ ਦੱਬੇ ਤੋਂ ਦਬਦੀ ਨਹੀਂ। ਇਹ ਮੰਨੂ ਦੀ ਦਾਤਰੀ ਵਾਂਗ ਜਿੰਨੀ ਵੱਢੋਗੇ ਉਨੀ ਜ਼ਿਆਦਾ ਉੱਗੂਗੀ। ਇਸ ਕਰਕੇ ਇਸ ਸੰਘਰਸ਼ ਦੇ ਵਿੱਚ ਜਿਵੇਂ ਤੁਸੀਂ ਇੰਨੀਆਂ ਜਥੇਬੰਦੀਆਂ ਇਕੱਠੀਆਂ ਹੋਈਆਂ, ਇਹ ਸਾਰੇ ਉਹਨਾਂ ਨੀਤੀਆਂ ਦੀ ਮਾਰ ਹੈ ਜਿਹੜੀ ਵਿਸ਼ਵ ਵਪਾਰ ਸੰਸਥਾ ਦੀਆਂ ਨਵੀਆਂ ਆਰਥਿਕ ਨੀਤੀਆਂ ਆਈਆਂ ਨੇ, ਜਿਹਦੀ ਮਾਰ ਹੇਠ ਤੁਸੀਂ ਵੀ ਹੋ, ਪਰਚੂਨ ਖੇਤਰ ਵੀ ਉਹਦੀ ਮਾਰ ਹੇਠ ਹੈ, ਆਹ ਮੰਡੀ ਵੀ ਉਹਦੀ ਮਾਰ ਹੇਠ ਹੈ, ਆਹ ਕਿਸਾਨ ਵੀ ਉਹਦੀ ਮਾਰ ਹੇਠ ਨੇ, ਸਨਅਤੀ ਕਾਮੇ ਵੀ ਉਹਦੀ ਮਾਰ ਹੇਠ ਨੇ। ਉਹਦੀ ਮਾਰ ਤੋਂ ਕੋਈ ਅਦਾਰਾ ਨਹੀਂ ਬਚਿਆ। ਸੋਰੀ ਸਾਰੀ ਛੋਟੀ ਇੰਡਸਟਰੀ ਉਹ ਵੀ ਇਹਦੀ ਮਾਰ ਹੇਠ ਹੈ। ਵੱਡੀਆਂ ਵੱਡੀਆਂ ਕੰਪਨੀਆਂ, ਵੱਡੀਆਂ ਵੱਡੀਆਂ ਸਨਅਤਾਂ ਦੇ ਮਾਲਕ, ਟਾਟਾ ਸਟੀਲ ਵਰਗੀ ਕੰਪਨੀ ਦੇ ਮਾਲਕ ਗੋਬਿੰਦਗੜ੍ਹ ਦੀ ਮੰਡੀ ਨੂੰ ਤਬਾਹ ਕਰਨ ਵਾਸਤੇ ਆਏ ਹੋਏ ਨੇ। 20 ਲੱਖ ਜਿਹੜੇ ਇੱਥੇ 2 ਲੱਖ ਦੇ ਲਗਭਗ ਇੱਥੇ ਇੰਡਸਟਰੀ ਹੈ, ਜਿਹੜੀ ਛੋਟੀ ਇੰਡਸਟਰੀ, ਜਿਹੜੀ ਵੱਡੀ ਇੰਡਸਟਰੀ ਨੇ ਦਿਨਾਂ ਦੇ ਵਿੱਚ ਹੀ ਖਾ ਜਾਣੀ ਹੈ। ਇਸ ਕਰਕੇ ਵੱਡਾ ਹਮਲਾ ਹੈ, ਵੱਡੇ ਹਮਲੇ ਦੀ ਸਾਹਮਣਾ ਕਰਨ ਦੀ ਖਾਤਰ ਵੱਡੀ ਤਿਆਰੀ ਦੀ ਲੋੜ ਹੈ। ਤੁਹਾਡੇ ਤੋਂ ਆਸ ਕਰਾਂਗੇ, ਜਿਵੇਂ ਤੁਸੀਂ ਅੱਜ ਸਾਰੇ ਇਕੱਠੇ ਹੋਏ ਹੋ, ਇਸੇ ਤਰ੍ਹਾਂ ਹੋਰ ਮਜ਼ਦੂਰ ਜਥੇਬੰਦੀਆਂ ਨਾਲ, ਕਿਸਾਨ ਜਥੇਬੰਦੀਆਂ ਨਾਲ, ਆਪਦੇ ਵਿਚਾਰਾਂ ਦੀਆਂ ਜਥੇਬੰਦੀਆਂ ਨਾਲ ਸਾਂਝ ਪਾ ਕੇ ਅੱਗੇ ਤੁਰਦੇ ਰਹੋਗੇ, ਵਧਦੇ ਰਹੋਗੇ। ਯਕੀਨ ਕਰੋ ਕਿ ਇੱਕ ਦਿਨ ਤੁਸੀਂ ਜਿੱਤੋਗੇ, ਜਿੱਤ ਤੁਹਾਡੀ ਹੋਊਗੀ। ਤੁਹਾਡਾ ਬਹੁਤ ਬਹੁਤ ਧੰਨਵਾਦ।